ਦੇਖਿਓ ਉਹਨਾਂ ਵੀਰਾਂ, ਕਿਉਂਕਿ ਜਦੋਂ ਸਾਡੇ ਨਗਰ ਮੰਗਾਂ ਸਾਡੀਆਂ ਉਹ ਤੁਹਾਡੇ ਨਾਲ ਅਸੀਂ ਵਕਤ ਸਾਂਝੀਆਂ ਕਰਨੀਆਂ ਸਮੁੱਚੇ ਨਗਰ ਨਾਲ ਵੀ, ਤੇ ਫਿਰ ਤੁਸੀਂ ਆ ਕੇ ਨਹੀਂ ਹੋਊਗਾ ਸਾਰੇ, ਕਿਉਂਕਿ ਅਸੀਂ ਚੌਥੇ ਦਿਨ 'ਚ ਬੈਠੇ ਤੇ 6 ਦਿਨ ਸਾਡੇ ਉਹਨਾਂ ਦੀਆਂ ਰੂਹਾਂ ਨੂੰ ਸ਼ਾਂਤੀ ਉਦੋਂ ਮਿਲੂਗਾ ਤੁਹਾਡੇ ਏਕੇ ਨਾਲ, ਉਹ ਦੋਸ਼ੀਆਂ ਨੂੰ ਜੇਲ੍ਹਾਂ ਪਿੱਛੇ ਬੰਦ ਨਹੀਂ ਕਰਾ ਲੈਂਦੇ। ਇਸ ਕਰਕੇ ਇਹ ਗੱਲ ਕਰੂੰਗਾ, ਤੁਸੀਂ ਜ਼ੋਰ ਸ਼ੋਰ ਨਾਲ ਇਹਨਾਂ ਨਾਅਰਿਆਂ ਦਾ ਜਵਾਬ ਦੇਣਾ।
ਚੰਦੂਮਾਜਰਾ ਸਾਹਿਬ ਸੰਬੋਧਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰੋ, ਭੈਣੋ, ਬਜ਼ੁਰਗੋ, ਵਾਹਿਗੁਰੂ ਜੀ ਕਾ ਖਾਲਸਾ।
ਇੱਕ ਚਿੱਲਾ ਪਾਉਂਦੇ ਚੀਕਾਂ ਨਿਕਲ ਜਾਂਦੀਆਂ। ਵੀਰ ਮੇਰਿਓ, ਅੰਦਰ ਦੀ ਗੱਲ ਠੀਕ ਹੈ, ਗਲੀਆਂ ਨਾਲੀਆਂ ਤੇ ਨਾ ਰਹੋ। ਇਹਨਾਂ ਨੂੰ ਆਇਆਂ ਨੂੰ ਜਵਾਬ ਸਵਾਲ ਕਰਿਆ ਕਰੋ ਵੀ ਭਾਈ ਤੁਸੀਂ ਝੂਠੇ ਲਾਰੇ ਲਾਏ ਸੀ। ਵੀ ਸਿਰਾਂ ਤੇ ਤਾਂ ਤੁਹਾਡੇ ਵੀ ਪੱਗਾਂ ਨੇ, ਦਾੜ੍ਹੇ ਕੇਸ ਤੁਸੀਂ ਵੀ ਰੱਖੇ ਆ, ਕੱਲ੍ਹ ਕਰ ਤੁਹਾਡੇ ਅੰਦਰ ਮਰ ਗਏ, ਤੁਸੀਂ ਹੱਕ ਸੱਚ ਦੀ ਗੱਲ ਨਹੀਂ ਕਰ ਸਕਦੇ।
ਨਿਆਲ ਪਿੰਡ ਦੇ ਦੋ ਨੌਜਵਾਨ ਦਵਿੰਦਰ ਤੇ ਹਰਪ੍ਰੀਤ, ਜੋ ਜ਼ਾਲਮਾਂ ਨੇ ਮਤਲਬ ਇਸ ਤਰ੍ਹਾਂ ਕੁੱਟ-ਕੁੱਟ ਕੇ, ਕੋਹ-ਕੋਹ ਕੇ ਮਾਰਤੇ, ਮੈਂ ਸਮਝਦਾ ਦੋਸ਼ੀ ਅਜੇ ਪਕੜੇ ਨਹੀਂ ਗਏ। ਔਰ ਰੋਟੀ ਰੋਜੀ ਕਮਾਉਣ ਗਏ ਦੋ ਨੌਜਵਾਨ, ਜਿਸ ਤਰ੍ਹਾਂ ਇੱਥੋਂ ਨੇੜੇ ਦੇ ਗਵਾਂਢ ਦੇ ਪਿੰਡ ਲਖਵਿੰਦਰ ਸਿੰਘ ਲੱਖੇ ਹੋਏ ਨੇ ਤੇ ਉਹਨਾਂ ਦੇ ਸਾਥੀਆਂ ਨੇ, ਜਿਵੇਂ ਉਹਨਾਂ ਤੇ ਦੋਸ਼ ਲਾਇਆ ਜਾ ਰਿਹਾ ਵੀ ਕੁੱਟ-ਕੁੱਟ ਕੇ ਮਾਰੇ ਨੇ, ਮੈਂ ਸਮਝਦਾ ਸਰਕਾਰ ਨੂੰ ਇਹ ਜਿਹੜਾ ਸੱਚ ਸਾਹਮਣੇ ਲਿਆਉਣਾ ਚਾਹੀਦਾ, ਦੋਸ਼ੀਆਂ ਨੂੰ ਕਟਹਿਰੇ 'ਚ ਖੜ੍ਹੇ ਕਰਕੇ ਸਜ਼ਾ ਦੇਣੀ ਚਾਹੀਦੀ ਆ। ਔਰ ਅੱਜ ਨਵੀਂ ਗੱਲ ਆਈ ਆ ਕਿ ਜਿਹੜੇ ਉਹ ਟਰੱਕ ਤੇ ਲੱਗੇ ਹੋਏ ਸੀ, ਉਹ ਟਰੱਕ ਦਾ ਨੰਬਰ, ਬੱਸ ਦਾ ਨੰਬਰ ਆ, ਡੀਟੀਓ ਸਾਹਿਬ ਨੇ ਕੱਢ ਕੇ ਦਿਖਾਇਆ, ਤੇ ਜੇ ਬੱਸ ਦਾ ਨੰਬਰ ਲਾਈ ਬੈਠੇ ਸੀ ਟਰੱਕ ਤੇ, ਤਾਂ 420 ਦਾ ਕੇਸ ਬਣਦਾ। ਕੱਲਾ ਕਤਲ ਦਾ ਕੇਸ ਨਾ ਦਰਜ ਹੋਵੇ, ਬਲਕਿ 420 ਦਾ ਕੇਸ ਵੀ ਦਰਜ ਹੋਵੇ ਔਰ ਜੋ ਪੀੜਤ ਪਰਿਵਾਰਾਂ ਦੀ ਮਦਦ ਤੇ ਸਰਕਾਰ ਆਵੇ ਤੇ ਦੋਸ਼ੀਆਂ ਤੇ ਫਾਂਸੀ ਦੀ ਸਜ਼ਾ ਲੱਗਣ ਵਰਗੇ ਮੁਕੱਦਮੇ ਚਲਾਏ ਜਾਣ, ਕਿਉਂਕਿ ਕੋਹ ਕੋਹ ਕੇ ਮਾਰੇ ਆ, ਤਸ਼ੱਦਦ ਕਰਕੇ ਮਾਰੇ ਆ, ਅਣਜਾਣੇ ਨਹੀਂ ਮਾਰੇ, ਸੋ ਫਾਂਸੀ ਦੀ ਸਜ਼ਾ ਦੇ ਹੱਕਦਾਰ ਨੇ। ਬਹੁਤ ਜਲਦੀ ਜਿਹੜੀ ਕਮੇਟੀ ਸੰਘਰਸ਼ ਲੜ ਰਹੀ ਆ, ਮੈਂ ਉਹਨੂੰ ਕਿਹਾ ਵੀ ਜੋ ਵੀ ਪ੍ਰੋਗਰਾਮ ਦੇਣਗੇ, ਅਸੀਂ ਉਹ ਪ੍ਰੋਗਰਾਮ ਦੇ ਵਿੱਚ ਆਵਾਂਗੇ।
ਦੇਖੋ, ਅੱਜ ਜਿਹੜਾ ਪ੍ਰਸ਼ਾਸਨ ਕੋਈ ਮਾਲੀ ਸਹਾਇਤਾ ਵਾਸਤੇ 2-2 ਲੱਖ ਰੁਪਇਆ ਪਰਿਵਾਰਾਂ ਨੂੰ ਦੇਣ ਆਇਆ ਸੀਗਾ। ਸਾਨੂੰ ਪ੍ਰਸ਼ਾਸਨ ਦੀ 2-2 ਲੱਖ ਦੀ ਲੋੜ ਨਹੀਂ ਹੈਗੀ। ਅਸੀਂ ਇਨਸਾਫ ਵਾਸਤੇ ਅੱਜ ਚੌਥੇ ਦਿਨ ਦੇ ਵਿੱਚ ਧਰਨਾ ਹੈ। 6 ਦਿਨ ਸਾਡੇ ਬੱਚਿਆਂ ਦੀ ਮੌਤ ਨੂੰ ਹੋ ਗਏ। ਲਗਾਤਾਰ ਅਸੀਂ ਮੋਰਚੇ 'ਚ ਬੈਠੇ। ਅਸੀਂ 2 ਲੱਖ ਰੁਪਈਆ ਜਾਂ 4 ਲੱਖ, 10 ਲੱਖ ਲੈਣ ਵਾਸਤੇ ਨਹੀਂ ਬੈਠੇ, ਅਸੀਂ ਇਨਸਾਫ ਵਾਸਤੇ ਬੈਠੇ ਹਾਂ ਕਿ ਸਾਡੇ ਉਹਨਾਂ ਬੱਚਿਆਂ ਦੇ ਕਾਤਲਾਂ ਨੂੰ ਫੜ ਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਦਿੱਤਾ ਜਾਵੇ। ਜਿਹੜੀ ਮਦਦ ਸਹਾਇਤਾ ਉਹ ਬਾਅਦ ਦੀਆਂ ਗੱਲਾਂ ਨੇ, ਕਿਉਂਕਿ ਉਹ ਸਾਡੇ ਜ਼ਖਮਾਂ ਤੇ ਪੰਜਾਬ ਸਰਕਾਰ ਲੂਣ ਛਿੜਕ ਰਹੀ ਹੈ ਕਿ ਸ਼ਾਇਦ ਪੈਸੇ ਦੇ ਲਾਲਚ ਦੇ ਵਿੱਚ ਇਹ ਉੱਠ ਜਾਣਗੇ, ਪਰ ਅਜਿਹਾ ਕੁਝ ਨਹੀਂ। ਸੰਘਰਸ਼ ਦੇ ਵਿੱਚ ਲੋਕ ਜਚੇ ਹੋਏ ਆ ਬਹੁਤ।
ਠਰਮੇ ਦੇ ਨਾਲ ਸੰਘਰਸ਼ ਚੱਲ ਰਿਹਾ ਹੈ, ਇਨਸਾਫ ਲੈ ਕੇ ਹੀ ਇਸ ਮੋਰਚੇ ਨੂੰ ਅੱਗੇ ਵਧਾਇਆ ਜਾਊ। ਅੱਜ ਚੌਥੇ ਦਿਨ ਦੇ ਵਿੱਚ ਮੋਰਚਾ ਹੈ। ਗੱਲ ਕੱਲ ਪ੍ਰਸ਼ਾਸਨ ਤੇ ਐਸਪੀ ਹੈੱਡਕੁਆਟਰ ਤੇ ਐਸਸੀ ਕਮਿਸ਼ਨ ਦੇ ਮੈਂਬਰ ਆਏ ਸੀ, ਉਹਨਾਂ ਨੇ ਸਮਾਂ ਮੰਗਿਆ ਸੀ ਵੀ 2 ਦਿਨ ਦਾ ਸਮਾਂ। ਸਾਡਾ ਸੰਘਰਸ਼ ਚੱਲ ਰਿਹਾ, ਸਾਡੇ ਕੋਲ ਤਾਂ ਸਮਾਂ ਹੀ ਸਮਾਂ ਉਹਨਾਂ ਕੋਲੇ, ਵੀ ਉਹ ਜਲਦੀ ਤੋਂ ਜਲਦੀ ਜਿੰਨਾ ਕਾਤਲਾਂ ਨੂੰ ਫੜ ਲੈਣ, ਜੇਲ੍ਹ ਦੀਆਂ ਸਲਾਖਾਂ ਪਿੱਛੇ ਦੇਣ ਤੇ ਉਦੋਂ ਅਗਲਾ ਅਸੀਂ ਦੇਖਾਂਗੇ। ਪ੍ਰਸ਼ਾਸਨ ਆਪਦੀ ਗੱਲਬਾਤ ਇਹ ਲੈ ਕੇ ਆਉਂਦਾ ਵੀ ਸਾਨੂੰ ਸਮਾਂ ਦਿਓ। ਸਾਡਾ ਸੰਘਰਸ਼ ਹੈ, ਅਸੀਂ ਇਹਦੀ ਰੂਪਰੇਖਾ ਹੋਰ ਕੀ ਲਿਖਦੇ ਹਾਂ, ਸਾਡੀ ਜਿਹੜੀ ਕਮੇਟੀ ਬਣੀ ਹੈ, ਉਹ ਕਮੇਟੀ ਨੇ ਅਗਲਾ ਫੈਸਲਾ ਲੈਣਾ।